ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਬਾਸਮਤੀ ਝੋਨੇ ਦੇ ਝੋਨੇ ਦੇ ਰੇਟਾਂ ਬਾਰੇ। ਇਸ ਵਾਰ ਜਿਹੜਾ ਝੋਨੇ ਦੀ ਖਰੀਦ ਆ, ਉਹ ਪੰਜਾਬ ਸਰਕਾਰ ਨੇ ਪੰਦਰਾਂ ਤਰੀਕ ਤੋਂ ਸ਼ੁਰੂ ਕਰਤੀ ਹੈ, ਪਰ ਜਿਹੜਾ ਬਾਸਮਤੀ ਝੋਨਾ ਇਹ ਪ੍ਰਾਈਵੇਟ ਬਾਰੇ ਬਾਰਾਂ ਤੇਰਾਂ ਤਰੀਕ ਤੋਂ ਹੀ ਵਿਕਣਾ ਸ਼ੁਰੂ ਹੋ ਗਿਆ। ਅੱਜ ਹੁਣ ਆਪਾਂ ਗੱਲ ਕਰੀਏ ਪੰਦਰਾਂ ਸੌ ਨੌਂ ਝੋਨੇ ਦੇ ਰੇਟ ਦੀ ਵੀ ਕੀ ਰੇਟ ਲੱਗ ਰਿਹਾ। ਸਮਾਣੇ ਦੇ ਵਿੱਚ ਤੇਰਾਂ ਤਰੀਕ ਨੂੰ ਜਿਹੜਾ ਪੰਦਰਾਂ ਸੌ ਨੌਂ ਦਾ ਰੇਟ ਆ, ਇਹ ਸਾਢੇ ਇਕੱਤੀ ਸੌ ਤੋਂ ਲੈ ਕੇ ਤੇਤੀ ਸੌ ਰੁਪਏ ਤੱਕ ਲੱਗ ਰਿਹਾ, ਤੇ ਅੰਮ੍ਰਿਤਸਰ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਤੇਤੀ ਸੌ ਤੋਂ ਲੈ ਕੇ ਸੱਤੀ ਸੌ ਤੱਕ ਲੱਗ ਰਿਹਾ। ਸੋਲਾਂ ਬਾਨਵੇਂ ਦਾ ਰੇਟ ਅੰਮ੍ਰਿਤਸਰ ਦੇ ਵਿੱਚ ਸਾਢੇ ਚੌਂਤੀ ਸੌ ਤੋਂ ਲੈ ਕੇ ਪੈਂਤੀ ਸੌ ਵੀਹ ਰੁਪਏ ਤੱਕ। ਇਹ ਸਾਰੇ ਰੇਟ ਕਿਤੇ ਘੱਟ ਕਿਤੇ ਵੱਧ ਇਹ ਚੱਲ ਰਹੇ ਆ, ਪਰ ਬਾਸਮਤੀ ਦਾ ਇਸ ਵੇਲੇ ਰੇਟ ਇਹ ਲੱਗ ਰਿਹਾ। ਤੇ ਕੋਟਕਪੁਰੇ ਦੇ ਵਿੱਚ ਜੇ ਆਪਾਂ ਅਠਾਰਾਂ ਸੰਤਾਲੀ ਦੀ ਗੱਲ ਕਰੀਏ ਤਾਂ ਉੱਥੇ ਇਕੱਤੀ ਸੌ ਤੋਂ ਲੈ ਕੇ ਇਕੱਤੀ ਸੌ ਪਚਾਨਵੇਂ ਤੱਕ ਰੇਟ ਲੱਗਿਆ ਹੈਗਾ ਅਠਾਰਾਂ ਸੰਤਾਲੀ ਦਾ ਕੋਟਕਪੁਰੇ। ਤੇ ਜੇ ਕੋਟਕਪੁਰੇ ਸੋਲਾਂ ਬਾਨਵੇਂ ਦੀ ਗੱਲ ਕਰੀਏ ਤਾਂ ਉੱਥੇ ਤੇਤੀ ਸੌ ਪੰਜਾਹ ਰੁਪਈਆਂ ਤੋਂ ਲੈ ਕੇ ਪੈਂਤੀ ਸੌ ਸੱਠ ਰੁਪਈਏ ਤੱਕ ਰੇਟ ਲੱਗਿਆ ਹੈਗਾ ਕੁਆਂਟਲ ਦਾ। ਇਹ ਸੋਲਾਂ ਬਾਨਵੇਂ ਕੋਟਕਪੁਰੇ ਦਾ ਰੇਟ ਆ, ਪੈਂਤੀ ਸੌ ਸੱਠ ਹਾਈਐਸਟ ਰੇਟ ਉੱਥੇ ਪੈਂਤੀ ਸੌ ਸੱਠ ਕੋਟਕਪੁਰੇ ਲੱਗਿਆ ਸੋਲਾਂ ਬਾਨਵੇਂ ਦਾ। ਤੇ ਤਰਨਤਾਰਨ ਵੀ ਚੌਂਤੀ ਸੌ ਤੋਂ ਲੈ ਕੇ ਪੈਂਤੀ ਸੌ ਸੱਠ, ਸੱਤਰ, ਅੱਸੀ, ਪੈਂਤੀ ਸੌ ਪੰਜਾਹ ਇੱਥੇ ਤੱਕ ਕੋਟਕਪੁਰੇ ਵੀ ਰੇਟ ਲੱਗ ਰਿਹਾ ਹੈਗਾ। ਜਿਹੜੇ ਬਾਸਮਤੀ ਦੇ ਅੱਗੇ ਆਉਣ ਵਾਲੇ ਦਿਨਾਂ 'ਚ ਕੀ ਰੇਟ ਲੱਗਣਗੇ ਤੇ ਕਿਵੇਂ ਘਟਦੇ ਆ ਜਾਂ ਵੱਧਦੇ ਆ, ਉਹ ਤੁਹਾਨੂੰ ਅਸੀਂ ਜਾਣਕਾਰੀ ਨਾਲ ਦੀ ਨਾਲ ਦੇਈ ਜਾਵਾਂਗੇ। ਪਰ ਇਸ ਵਾਰ ਰੇਟ ਜੇ ਥੋੜਾ ਜਿਹਾ ਹੋਰ ਚੰਗਾ ਹੋ ਜਾਂਦਾ ਤਾਂ ਜ਼ਿਆਦਾ ਵਧੀਆ ਸੀ, ਕਿਉਂਕਿ ਝੋਨਾ ਜਿਹੜਾ ਬਾਸਮਤੀ ਆ ਪੰਦਰਾਂ ਸੌ ਨੌਂ ਆ ਜਾਂ ਅਠਾਰਾਂ ਸੰਤਾਲੀ ਆ, ਇਹਨਾਂ ਦੇ ਝਾੜ ਅਠਾਰਾਂ ਤੋਂ ਵੀਹ ਕੁਇੰਟਲ ਹੀ ਰਹੇ ਨੇ, ਇਸ ਤੋਂ ਨਹੀਂ ਵੱਧ ਵੱਧ ਆ ਰਹੇ ਝਾੜ। ਤਾਂ ਕਰਕੇ ਉਹ ਕਿਸਾਨ ਥੋੜਾ ਜਿਹਾ ਘਾਟਾ ਮਹਿਸੂਸ ਕਰ ਰਹੇ ਨੇ ਵੀ ਜੇ ਥੋੜਾ ਜਿਹਾ ਹੋਰ ਰੇਟ ਵੱਧ ਲੱਗ ਜਾਂਦਾ ਅਠੱਤੀ ਸੌ ਚਾਰ ਹਜ਼ਾਰ ਤੱਕ ਤਾਂ ਵਧੀਆ ਸਾਡਾ ਪੱਲਾ ਪੂਰਾ ਹੋ ਜਾਂਦਾ। ਚਲੋ ਠੀਕ ਹੈ ਜੀ, ਅੱਗੇ ਜਾਣਕਾਰੀ ਲੈਣ ਲਈ ਹੋਰ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।